ਇਸ ਵਕਤ ਮੈਂ ਬੁਰਜ ਤਰੋੜ ਪਿੰਡ ਦੇ ਵਿੱਚ ਹੈਗਾ, ਤਾਂ ਬਾਈ ਸਤਨਾਮ ਸਿੰਘ ਦੀ ਤੁਹਾਨੂੰ ਨਰਸਰੀ ਦਿਖਾਵਾਂਗੇ, ਜਿਨ੍ਹਾਂ ਨੂੰ ਸਟੇਟ ਅਵਾਰਡ ਵੀ ਮਿਲ ਚੁੱਕਿਆ। ਇੱਕ ਨਵੀਂ ਸ਼ੁਰੂਆਤ ਕੀਤੀ ਹੈ। 2.5 ਕਿੱਲੇ ਆਪਣੀ ਜ਼ਮੀਨ ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਲੈ ਕੇ ਬਠਿੰਡਾ KVK ਤੋਂ, ਲੁਧਿਆਣਾ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਿੱਤੀ। ਉਸ ਤੋਂ ਬਾਅਦ ਆਪਣੀ ਨਰਸਰੀ ਸ਼ੁਰੂ ਕੀਤੀ, ਉੱਥੇ ਸਬਜ਼ੀਆਂ ਦੀ ਪਨੀਰੀ ਦਾ ਕੰਮ। ਪਹਿਲਾਂ ਕਿੰਨੀਆਂ ਕੁ ਤੰਗੀਆਂ ਹੁੰਦੀਆਂ ਸੀ ਤੇ ਤੰਗੀ ਤਾਂ ਹੁਣ ਵੀ ਹੈਗੀ ਹੈ, ਪਰ ਉਹਦੇ ਨਾਲੋਂ ਇਹ 'ਚ ਕਿੰਨਾ ਕੁ ਬੈਨੀਫਿਟ ਹੈਗਾ?
ਇਹ 'ਚੋਂ ਵਧੀਆ ਮੁਨਾਫਾ ਹੋ ਰਿਹਾ ਜੀ। ਤੇ ਪਹਿਲਾਂ ਮੰਨ ਕੇ ਚੱਲੋ ਕਣਕ ਝੋਨੇ 'ਚ ਓਨਾ ਨਹੀਂ ਹੋਇਆ ਸੀ, ਕਿਉਂਕਿ ਮੋਟਰ ਮਾਟਰ ਦਾ ਸਾਧਨ ਹੈ ਨਹੀਂ ਸੀ, ਡੀਜ਼ਲ 'ਤੇ ਕੰਮ ਸੀ, ਡੀਜ਼ਲ ਮਹਿੰਗੇ ਪੈਂਦੇ ਸੀ। ਤੇ ਉਦੋਂ ਬਾਅਦ 2013 'ਚ ਮੈਂ ਇੱਧਰ ਨਰਸਰੀ ਵੱਲ ਆ ਗਿਆ ਤੇ ਮੈਨੂੰ 3 ਕੁ ਸਾਲਾਂ ਦੇ ਵਿੱਚ ਕਾਮਯਾਬੀ ਮਿਲ ਗਈ ਜੀ।
ਬਈ ਇਹ ਦੇਖ ਰਹੇ ਤੁਸੀਂ ਆਪ ਹੀ ਲੇਬਰ ਦੇ ਨਾਲ ਬਰਾਬਰ ਕੰਮ ਕਰ ਰਹੇ ਹੋ, ਪਸੀਨਾ ਤੁਹਾਡੇ ਚਿਹਰੇ ਤੇ ਮੱਥੇ ਤੇ ਹੈਗਾ।
ਹਾਂਜੀ ਹਾਂਜੀ
ਕਿਸਾਨ ਮਿੱਟੀ ਨਾਲ ਮਿੱਟੀ ਹੁੰਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ
ਬਾਈ, ਜਦੋਂ ਸਟੇਜ ਦੇ ਉੱਤੇ ਸਨਮਾਨਿਤ ਕੀਤਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਤੁਹਾਡਾ ਨਾਮ ਆਇਆ, ਉਹ ਚੀਜ਼ ਦਾ ਕਿੰਨਾ ਕੁ ਵਧੀਆ ਲੱਗਿਆ? ਖੁਸ਼
ਬਹੁਤ ਖੁਸ਼ੀ ਸੀਗੀ ਜੀ, ਲੋਕਾਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਇੱਕ ਜ਼ੀਰੋ ਲੈਵਲ ਤੋਂ ਉੱਠਿਆ ਸੀਗਾ ਜੀ, ਜਮਾਂ ਵੀ ਘਰ ਖੜਿਆ ਵਾ ਸੀ ਜਿੱਥੋਂ ਕੰਮ ਸ਼ੁਰੂ ਹੋਇਆ, ਬਾਅਦ 'ਚ ਅੱਜ ਵਧੀਆ ਨਾਂ ਇਲਾਕੇ 'ਚ। ਹਾਂ, ਬਹੁਤ ਖੁਸ਼ੀ ਹੋਈ ਜੀ।
ਹੁਣ ਜਦੋਂ ਦਾ ਤੁਸੀਂ ਇਹ ਪਨੀਰੀ ਵਾਲਾ ਕੰਮ ਸਟਾਰਟ ਕੀਤਾ ਹੈ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਆਉਂਦੇ ਆ ਪਨੀਰੀ ਲੈਣ ਵਾਸਤੇ?
ਹੁਣ ਤਾਂ ਜੀ ਮੰਨ ਕੇ ਚੱਲੋ ਬਹੁਤ ਦੂਰੋਂ ਦੂਰੋਂ ਤੱਕ ਆਉਂਦੇ ਆ, ਜਿੱਥੋਂ ਵੀ ਕਹਿ ਦੋ ਤੁਸੀਂ ਉੱਥੋਂ ਬੰਦਾ ਆਪਣੇ ਕੋਲੇ ਜਾਣਦਾ।
ਆਪਣੇ ਤਾਂ ਬਾਰਡਰ ਏਰੀਆ ਲੱਗਦਾ, ਹਰਿਆਣਾ ਰਾਜਸਥਾਨ ਵੀ ਨੇੜੇ ਹੈਗਾ।
ਵਾਧੂ ਆਉਂਦੇ ਜੀ ਮਿਰਚ ਟਮਾਟਰ ਦੀ ਪਨੀਰੀ ਲੈਣ ਬਹੁਤ ਦੂਰ ਦੂਰ ਤੋਂ ਜੀ। ਜਿਵੇਂ ਜਿਵੇਂ ਮੰਨ ਕੇ ਚੱਲੋ ਨਾਂ ਗਿਆ ਵੀ ਮੈਂ ਕੋਈ ਕਮਾਈ ਨਹੀਂ ਕੀਤੀ, ਬਸ ਮੈਂ ਨਾਂ ਹੀ ਬਣਾਇਆ ਇਹਦੇ 'ਚ। ਜੇ ਕੋਈ ਬੰਦਾ ਮੰਨ ਕੇ ਚੱਲੋ ਇੱਕ ਬੰਦਾ ਲੈ ਕੇ ਗਿਆ, ਉਹ ਦੂਜੀ ਵਾਰ ਚਾਰ ਬੰਦੇ ਨੂੰ ਨਾਲ ਲੈ ਕੇ ਆਇਆ ਵੀ ਚੀਜ਼ ਵਧੀਆ ਮਿਲਦੀ ਹੈ। ਆਹ ਚੱਕਰ ਐਂ ਚੱਲਿਆ ਕੰਮ ਜੀ। ਨਾ ਆਪਣਾ ਕੋਈ ਆਪਾਂ ਐਡ ਨਹੀਂ ਕੀਤੀ ਵੀ ਐਡ ਕਰ ਦੋ, ਐਂ ਕਰ ਦੋ, ਕੋਈ ਇਹਦੇ ਨਹੀਂ ਕੰਮ ਚੱਲਿਆ ਜੀ ਵਧੀਆ।
ਅੱਛਾ, ਹੁਣ ਕਿੰਨੇ ਘੰਟੇ ਆਪ ਇੱਥੇ ਮਿਹਨਤ ਕਰਦੇ ਹੋ ਖੇਤ 'ਚ?
ਇੱਥੇ ਤੜਕੋ ਆਏ ਨਹੀਂ, ਸ਼ਾਮ ਨੂੰ ਜਾਣਾ 8 ਵਜੇ।
ਤੁਸੀਂ ਦੇਖ ਰਹੇ ਹੋ Rozana Spokesman. ਅੱਜ ਤੁਹਾਨੂੰ ਇੱਕ ਐਸੇ ਕਿਸਾਨ ਨਾਲ ਮਿਲਵਾਉਂਦੇ ਹਾਂ ਜਿਹੜਾ ਫਸਲੀ ਚੱਕਰ ਚੋਂ ਬਾਹਰ ਨਿਕਲ ਕੇ ਕਾਮਯਾਬ ਹੋਇਆ, ਕਾਮਯਾਬੀ ਹਾਸਲ ਕੀਤੀ ਹੈ ਨਰਸਰੀ ਦੇ ਵਿੱਚ। ਤਾਂ ਇਸ ਵਕਤ ਮੈਂ ਬੁਰਜ ਤਰੋੜ ਪਿੰਡ ਦੇ ਵਿੱਚ ਹੈਗਾ, ਤਾਂ ਬਾਈ ਸਤਨਾਮ ਸਿੰਘ ਦੀ ਤੁਹਾਨੂੰ ਨਰਸਰੀ ਦਿਖਾਵਾਂਗੇ, ਜਿਨ੍ਹਾਂ ਨੂੰ ਸਟੇਟ ਅਵਾਰਡ ਵੀ ਮਿਲ ਚੁੱਕਿਆ। ਇਸ ਤੋਂ ਪਹਿਲਾਂ ਨਰਸਰੀ ਤੋਂ ਪਹਿਲਾਂ ਪਨੀਰੀ ਜਿਹੜੀ ਕਹਿ ਸਕਦਾ ਕਿ ਜਿਹੜੀ ਉਹ ਤਿਆਰ ਕਰਦੇ ਸੀਗੇ, ਉਸ ਤੋਂ ਪਹਿਲਾਂ ਝੋਨੇ ਦੀ ਜਿਹੜੀ ਖੇਤੀ ਕਰਦੇ ਸੀ, ਪਰ ਕਿਤੇ ਨਾ ਕਿਤੇ ਇਹ ਝੋਨੇ ਦੇ ਚੱਕਰ ਚੋਂ ਬਾਹਰ ਨਿਕਲ ਕੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ। 2.5 ਕਿੱਲੇ ਆਪਣੀ ਜ਼ਮੀਨ ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਲੈ ਕੇ ਬਠਿੰਡਾ KVK ਤੋਂ, ਲੁਧਿਆਣਾ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਿੱਤੀ। ਉਸ ਤੋਂ ਬਾਅਦ ਆਪਣੀ ਇੱਕ ਨਰਸਰੀ ਸ਼ੁਰੂ ਕੀਤੀ, ਉੱਥੇ ਸਬਜ਼ੀਆਂ ਦੀ ਪਨੀਰੀ ਦਾ ਕੰਮ ਉਹ ਚਲਾਇਆ। ਉਹ ਇੰਨਾ ਕੁ ਵਧੀਆ ਰਿਹਾ ਕਿ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਸਨਮਾਨਿਤ ਵੀ ਕੀਤਾ। ਤਾਂ ਬਾਈ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਲੈਣਾ। ਅਸੀਂ ਇਸ ਵਕਤ ਬੁਰਜ ਰੋਡ ਪਿੰਡ ਦੇ ਵਿੱਚ ਹੈਗੇ ਹਾਂ, ਜਿੱਥੇ ਸਤਨਾਮ ਸਿੰਘ ਜਿਹੜੇ ਕਿਸਾਨ ਨੇ, ਜਿਨ੍ਹਾਂ ਨੇ ਫਸਲੀ ਚੱਕਰ ਚੋਂ ਬਾਹਰ ਨਿਕਲ ਕੇ ਆਹ ਨਰਸਰੀ ਦਾ ਕੰਮ ਸ਼ੁਰੂ ਕੀਤਾ, ਯਾਨੀ ਸਬਜ਼ੀਆਂ ਦੀ ਪਨੀਰੀ ਲਾਉਣ ਦਾ ਕੰਮ ਸ਼ੁਰੂ ਕੀਤਾ। ਉਸ ਕੰਮ ਦੇ ਵਿੱਚ ਬੜੀ ਮਹਾਰਤ ਹਾਸਲ ਹੋਈ, ਮਿਹਨਤ ਬਹੁਤ ਕੀਤੀ। 2.5 ਕਿੱਲੇ ਇਹਨਾਂ ਦੀ ਆਪਣੀ ਜ਼ਮੀਨ ਹੈਗੀ ਆ, 2.5 ਕਿੱਲੇ ਇਹਨਾਂ ਨੇ ਠੇਕੇ ਤੇ ਲਈ ਆ। ਤਾਂ ਅੱਜ ਇਸ ਪਿੰਡ ਦੇ ਵਿੱਚ ਚੰਗਾ ਨਾਮ ਹੈਗਾ ਇਲਾਕੇ ਦੇ ਵਿੱਚ, ਕਹਿ ਦਈਏ ਦੂਰੋਂ ਪੰਜਾਬ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਇਹਨਾਂ ਕੋਲੇ ਲੋਕ ਜਿਹੜੀ ਸਬਜ਼ੀਆਂ ਦੀ ਪਨੀਰੀ ਲੈਣ ਵਾਸਤੇ ਆਉਂਦੇ ਨੇ। ਤਾਂ ਤੁਹਾਨੂੰ ਆਹ ਸਾਰਾ ਦਿਖਾ ਰਹੇ ਹਾਂ ਅਸੀਂ ਇਹ ਕਿਸਾਨ ਸਤਨਾਮ ਸਿੰਘ, ਜਿਨ੍ਹਾਂ ਨੇ ਇਸ ਇਲਾਕੇ 'ਚ ਰੋਜ਼ਗਾਰ ਵੀ ਦਿੱਤਾ ਹੈ। ਬੜੇ ਇੱਥੇ ਦੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਇਹ ਆਪਣੀ ਜਿਹੜੀ ਇੱਕ ਨਰਸਰੀ ਇਹਨਾਂ ਨੇ ਬਣਾਈ ਹੋਈ ਹੈ, ਜਿੱਥੇ ਪਨੀਰੀਆਂ ਸਬਜ਼ੀ ਦੀਆਂ ਪਨੀਰੀ ਤਿਆਰ ਹੁੰਦੀ ਹੈ। ਇਸ ਵਕਤ ਗੋਭੀ ਦੀ ਪਨੀਰੀ ਜਿਹੜੀ ਹੈ ਇਹ ਤਿਆਰ ਹੋ ਰਹੀ ਹੈ। ਤਾਂ ਚੰਗਾ ਕੰਮ ਵੀ ਇੱਥੇ ਮਿਲਿਆ ਹੋਇਆ ਤੇ ਕਹਿ ਦਈਏ ਕਿ ਲੋਕਾਂ ਨੂੰ ਬਹੁਤ ਵਧੀਆ ਵੈਰਾਈਟੀ ਇੱਥੇ ਸਬਜ਼ੀਆਂ ਦੀ ਮਿਲਦੀ ਹੈ। ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਆ। ਤਾਂ ਸਤਨਾਮ ਸਿੰਘ ਆਪ ਮਿੱਟੀ 'ਚ ਮਿੱਟੀ ਹੁੰਦੇ ਨੇ, ਆਪ ਮਿਹਨਤ ਕਰਦੇ ਆ ਬਰਾਬਰ ਲੇਬਰ ਦੇ ਨਾਲ। ਜਿਹੜਾ ਤੁਸੀਂ ਦੇਖ ਰਹੇ ਹੋ ਆਪ ਵੀ ਖੁਦ ਇਹ ਪੂਰੀ ਤਨਦੇਹੀ ਨਾਲ ਕੰਮ ਕਰਦਾ। ਤਾਂ ਇਹਨਾਂ ਦੇ ਇਸ ਫਸਲੀ ਚੱਕਰ 'ਚੋਂ ਬਾਹਰ ਨਿਕਲਣ ਤੋਂ ਬਾਅਦ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਵੀ ਇਹਨਾਂ ਦੀ ਸਰਾਹਨਾ ਕੀਤੀ ਹੈ ਤੇ ਹਾਲ ਹੀ ਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਤਾਂ ਜਿਹੜੀ ਤੁਸੀਂ ਦੇਖ ਰਹੇ ਹੋ ਇਸ ਵਕਤ ਬੁਰਜ ਥਰੋੜ ਪਿੰਡ ਦੇ ਵਿੱਚ ਹੈਗਾ ਮੈਂ, ਇਹ ਭਗਤੇ ਏਰੀਆ ਦਾ ਪਿੰਡ ਹੈਗਾ। ਤਾਂ ਇਹਨਾਂ ਕਿਸਾਨਾਂ ਨੂੰ ਇੱਕ ਅੱਗੇ ਵਧਣ ਦਾ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਮਿਹਨਤ ਕਰੋਗੇ ਤੁਹਾਨੂੰ ਕਾਮਯਾਬੀ ਹਾਸਲ ਹੋਣੀ ਹੈ, ਮਿਹਨਤ ਦਾ ਫਲ ਮਿਲਦਾ ਹੀ ਹੈ। ਤਾਂ ਝੋਨੇ ਤੇ ਹੋਰ ਫਸਲੀ ਕਣਕ ਦੇ ਚੱਕਰ ਚੋਂ ਬਾਹਰ ਨਿਕਲ ਕੇ ਇਹਨਾਂ ਨੇ ਸ਼ੁਰੂਆਤ ਕੀਤੀ ਹੈ। ਤਾਂ ਦੇਖੋ ਤੁਸੀਂ ਇੱਕ ਬਹੁਤ ਵਧੀਆ ਸੈਟਅਪ ਤਿਆਰ ਕੀਤਾ ਹੋਇਆ, 2.5 ਕਿੱਲੇ ਦੇ ਵਿੱਚ ਆਪਣੀ ਇਹਨਾਂ ਨੇ ਸਬਜ਼ੀਆਂ ਦੀ ਪਨੀਰੀ ਜਿਹੜੀ ਲਾਣੀ ਸਟਾਰਟ ਕੀਤੀ ਸੀ, ਤਾਂ ਉਹਦਾ ਚੰਗਾ ਰਿਜ਼ਲਟ ਮਿਲ ਰਿਹਾ। ਚੰਗੀ ਵੈਰਾਈਟੀ ਲੋਕਾਂ ਨੂੰ ਇੱਥੋਂ ਮਿਲਦੀ ਹੈ, ਕਿਸਾਨਾਂ ਨੂੰ ਜਿਹੜੇ ਸਬਜ਼ੀ ਦੀ ਖੇਤੀ ਕਰਦੇ ਆ। ਤਾਂ ਆਪ ਵੀ ਇਹ ਸਬਜ਼ੀ ਬੀਜਦੇ ਨੇ, ਪਰ ਵੱਡੀ ਗੱਲ ਹੈ ਕਿ ਆਪ ਮਿਹਨਤ ਕਰਕੇ ਜਦੋਂ ਬੰਦਾ ਖੁਦ ਆਪਣੀ ਖੂਨ ਪਸੀਨੇ ਦੀ ਕਮਾਈ ਜਿਹੜੀ ਹੈਗੀ ਹੈ ਉਹ ਹੁੰਦੀ ਹੈ, ਤਾਂ ਉਹਦੀ ਖੁਸ਼ੀ ਜਿਹੜੀ ਹੈ ਜ਼ਾਹਿਰ ਤੌਰ ਤੇ ਉਹ ਦੁੱਗਣੀ ਹੋ ਜਾਂਦੀ ਹੈ। ਤਾਂ ਬਾਈ ਸਤਨਾਮ ਸਿੰਘ ਵੀ ਸਾਡੇ ਨਾਲ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਇਹ ਨਰਸਰੀ ਜਿਹੜੀ ਸਬਜ਼ੀਆਂ ਦੀ ਪਨੀਰੀ ਤਿਆਰ ਕਰਦੇ ਨੇ ਬਾਈ ਸਤਨਾਮ ਸਿੰਘ। ਪਹਿਲਾਂ ਝੋਨਾ ਲਾਉਂਦੇ ਰਹੇ ਆ, ਝੋਨੇ ਤੋਂ ਪਹਿਲਾਂ ਕਣਕ ਲਾਉਂਦੇ ਰਹੇ, ਪਰ ਹੁਣ ਕਿਤੇ ਨਾ ਕਿਤੇ ਇਹਨਾਂ ਨੇ ਇੱਕ ਵਧੀਆ ਪਹਿਲ ਕੀਤੀ ਹੈ, ਇੱਕ ਵਧੀਆ ਮੈਸੇਜ ਦਿੱਤਾ, ਪਨੀਰੀ ਦੇ ਕੰਮ ਸਟਾਰਟ ਕੀਤਾ, ਨਰਸਰੀ ਆਪਣੀ ਲਗਾਈ ਹੈ। ਤਾਂ ਸਰਕਾਰ ਨੇ ਵੀ ਇਹਨਾਂ ਦੀ ਸਰਾਹਨਾ ਕੀਤੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਸਨਮਾਨਿਤ ਇਹਨਾਂ ਨੂੰ ਕਰ ਚੁੱਕਿਆ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ। ਹਾਂਜੀ
ਬਾਈ, ਜਿਵੇਂ ਮੈਂ ਪਹਿਲਾਂ ਹੀ ਕਰਿਆ, ਫਸਲੀ ਚੱਕਰ ਦੇ ਵਿੱਚ ਬਹੁਤ ਉਲਝੇ ਹੋਏ ਆ, ਕੋਸ਼ਿਸ਼ ਨਹੀਂ ਕਰਦੇ ਅਸੀਂ ਲੋਕ, ਤੁਸੀਂ ਵੀ ਕੋਸ਼ਿਸ਼ ਕੀਤੀ ਹੈ, ਕਿੰਨਾ ਕੁ ਬਾਈ ਕਾਮਯਾਬੀ ਹਾਸਲ ਹੋਈ ਇਹਦੇ ਵਿੱਚ?
ਹਾਂਜੀ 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 ਹਾਂਜੀ। ਕਾਮਯਾਬੀ ਫੁੱਲ ਆ ਜੀ, ਪਰ ਮਿਹਨਤ ਬਹੁਤ ਜ਼ਿਆਦਾ, ਸਾਰਾ ਦਿਨ ਨਾਲ ਖਪਣਾ ਪੈਂਦਾ, ਕਿਉਂ ਲੇਬਰ ਵੀ 5-7 ਬੰਦੇ ਕੰਮ ਕਰਦੇ ਆ ਡੇਲੀ, ਤੇ ਵਧੀਆ ਕੰਮ ਕਾਰ ਆ, ਵਧੀਆ ਸੈੱਟ ਆ ਜੀ। ਹਾਂਜੀ
ਅੱਛਾ ਬਾਈ, ਜਦੋਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਜਦੋਂ ਝੋਨਾ ਲੱਗਦਾ ਆਪਣੇ ਸਾਰਾ ਝੋਨਾ ਨਰਮਾ ਹੀ ਸੀਗਾ, ਹਾਲਾਂਕਿ ਨਰਮਾ ਤਾਂ ਘਟ ਗਿਆ।
ਹਾਂਜੀ।
ਪਹਿਲਾਂ ਕਿੰਨੀਆਂ ਕੁ ਤੰਗੀਆਂ ਹੁੰਦੀਆਂ ਸੀ ਤੇ ਤੰਗੀ ਤਾਂ ਹੁਣ ਵੀ ਹੈਗੀ ਹੈ, ਪਰ ਉਹਦੇ ਨਾਲੋਂ ਇਹ 'ਚ ਕਿੰਨਾ ਕੁ ਬੈਨੀਫਿਟ ਹੈਗਾ ਤੁਹਾਨੂੰ?
ਇਹ 'ਚੋਂ ਵਧੀਆ ਮੁਨਾਫਾ ਹੋ ਰਿਹਾ ਜੀ। ਤੇ ਪਹਿਲਾਂ ਮੰਨ ਕੇ ਚੱਲੋ ਕਣਕ ਝੋਨੇ ਝੋਨਾ ਨਹੀਂ ਹੋਇਆ ਸੀ, ਕਿਉਂਕਿ ਮੋਟਰ ਮਾਟਰ ਦਾ ਸਾਧਨ ਹੈ ਨਹੀਂ ਸੀ, ਡੀਜ਼ਲ ਤੇ ਕੰਮ ਸੀ, ਡੀਜ਼ਲ ਮਹਿੰਗੇ ਪੈਂਦੇ ਸੀ। ਤੇ ਉਦੋਂ ਬਾਅਦ 2013 'ਚ ਮੈਂ ਇੱਧਰ ਨਰਸਰੀ ਵੱਲ ਨਹੀਂ ਆ ਗਿਆ ਤੇ ਮੈਨੂੰ 3 ਸਾਲਾਂ ਦੇ ਵਿੱਚ ਕਾਮਯਾਬੀ ਮਿਲ ਗਈ ਜੀ। ਪਹਿਲਾਂ 3 ਸਾਲ ਤਾਂ ਮੈਂ ਮੱਥਾ ਮਾਰਿਆ ਬਸ, ਜਿਵੇਂ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਟ੍ਰੇਨ ਕੀਤੀ ਸੀ, ਪਰ ਜਿੰਨਾ ਚਿਰ ਆਪਦਾ ਹੱਥੀਂ ਰਿਜ਼ਲਟ ਨਾ ਲੱਗੀ, ਆਪਾਂ ਮਿਹਨਤ ਪੂਰੀ ਕਰ ਗਏ ਨਾ, ਨਹੀਂ ਪਤਾ ਲੱਗਦਾ।
ਬਿਲਕੁਲ।
ਜਦੋਂ ਆਪਦਾ ਮੂਹਰੇ ਤਿਆਰ ਹੋਇਆ ਕੰਮ, ਉਦੋਂ ਬਾਅਦ ਸੈੱਟ ਆ ਕੰਮ ਜੀ ਹੁਣ।
ਅੱਛਾ, ਕੀ ਸਪੈਸ਼ਲ ਕੀ ਹੁੰਦੀ ਹੈ ਬਾਈ ਵੈਰਾਈਟੀ ਜਿਹੜੀ ਤੁਹਾਡੇ ਕੋਲੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਇੱਥੇ?
ਆਪਣੇ ਕੋਲ ਹਰੇਕ ਪਨੀਰੀ ਇੱਕ ਨੰਬਰ ਹੀ ਹੋਊਗੀ ਜੀ, ਦੱਸ ਕੇ ਦੇਵਾਂਗੇ ਦੇਸੀ ਆ ਤਾਂ ਦੇਸੀ ਆ, ਜੇ ਹਾਈਬ੍ਰਿਡ ਆ ਤਾਂ ਹਾਈਬ੍ਰਿਡ ਆ। ਵਧੀਆ ਨਾਂ ਬਣਿਆ ਵੀ ਇਲਾਕੇ 'ਚ, ਤੇ ਐ ਨਹੀਂ ਵੀ ਠੱਗੀ ਧੋਖੇ ਵਾਲਾ ਕੰਮ ਨਹੀਂ ਕਰਦੇ।
ਕੀ ਨਰਸਰੀ ਦਾ ਕੀ ਨਾਮ ਹੈ?
ਜਰੈਤੀਆ ਨਰਸਰੀ ਫਾਰਮ ਜੀ, ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਠਿੰਡਾ ਤੇ ਨੇੜੇ ਭਗਤਾ ਭਾਈ ਜੀ। ਭਗਤੇ ਭਾਈ ਤੋਂ 3 ਕਿਲੋਮੀਟਰ ਰਹਿ ਜਾਂਦਾ ਜੀ ਬੁਰਜ ਥਰੋੜ।
ਅੱਛਾ ਬਾਈ, ਜਦੋਂ ਉਹੀ ਗੱਲ ਹੈ, ਜਦੋਂ ਸ਼ੁਰੂਆਤ ਕਰੀਏ ਬਹੁਤ ਪਰੇਸ਼ਾਨੀਆਂ ਔਕੜਾਂ ਬਹੁਤ ਆਉਂਦੀਆਂ। ਟ੍ਰੇਨਿੰਗ ਲਿੱਤੀ ਹੈ, ਉਹ ਕਿੰਨੀ ਕੁ ਸਹਾਈ ਰਹੀ ਹੈ? ਕਿਉਂਕਿ ਕਿਸਾਨ ਜੇ ਕੋਈ ਕੋਸ਼ਿਸ਼ ਵੀ ਕਰਨਾ ਚਾਹਵੇ ਤਾਂ ਉਹਨੂੰ ਕੀ ਸਲਾਹ ਦਵੋਗੇ?
ਹਾਂਜੀ ਹਾਂਜੀ। ਨਹੀਂ, ਟ੍ਰੇਨਿੰਗ ਨਾਲ ਤਾਂ ਕੰਮ ਜੀ ਕੁਛ ਸੌਖਾ ਹੋ ਜਾਂਦਾ ਜੀ। ਜੇ ਆਪਾਂ ਸਿੱਧਾ ਹੱਥ ਪਾਵਾਂਗੇ ਤਾਂ ਨਹੀਂ ਲੋਟ ਆਉਣਾ। ਜੇ ਆਪਾਂ ਨੂੰ ਮਾੜਾ ਮੋਟਾ ਪੁੱਛਿਆ ਦੱਸਿਆ ਹੋਊਗਾ ਤਾਂ ਉਹਦੇ 'ਚ ਪਤਾ ਲੱਗ ਜਾਂਦਾ ਜੀ, ਸੌਖਾ ਹੋ ਜਾਂਦਾ ਕੰਮ ਤੇ ਵਧੀਆ ਮੇਰੇ ਤਾਂ ਵਧੀਆ ਲੋਟ ਆਈ ਜੀ।
ਅੱਛਾ, ਪੂਰਾ ਸਾਲ ਇੱਥੇ ਪਨੀਰੀ ਤਿਆਰ ਕਰਦੇ ਹੋ, ਸੀਜ਼ਨ ਦੀ ਕਿਹੜੀ ਕਿਹੜੀ ਤਿਆਰ ਹੁੰਦੀ ਹੈ, ਇਸ ਵਕਤ ਕੀ ਕੁਛ ਤਿਆਰ ਹੋ ਰਿਹਾ?
ਬਸ ਅਗਸਤ ਤੋਂ ਸ਼ੁਰੂ ਕਰਕੇ ਜੀ ਮੁੜ ਕੇ ਆਪਣਾ ਮਾਰਚ ਅਪ੍ਰੈਲ ਦਾ ਮਹੀਨਾ ਸਾਰਾ ਲੰਘ ਜਾਂਦਾ। ਅਪ੍ਰੈਲ ਤੋਂ ਬਾਅਦ ਬਸ 2 ਕੁ ਮਹੀਨੇ ਛੁੱਟੀ ਹੈ, ਉਸ ਤੋਂ ਬਾਅਦ ਫਿਰ ਕੰਮ ਸ਼ੁਰੂ ਹੈ ਜੀ।
ਮਈ ਜੂਨ।
ਹਾਂਜੀ।
ਅੱਛਾ, ਉਹ ਉਸ ਦੌਰਾਨ ਕੀ ਕੁਛ ਚੱਲਦਾ ਹੈ?
ਉਦੋਂ ਮੰਨ ਕੇ ਚੱਲੋ ਸਬਜ਼ੀ ਹੁੰਦੀ ਹੈ ਜੀ ਮੇਨ। ਸਬਜ਼ੀ ਜਦੋਂ ਟਮਾਟਰ ਹੋ ਗਿਆ, ਮਿਰਚ ਹੋ ਗਈ, ਇਹ ਚੱਲੀ ਜਾਂਦੀ ਹੈ। ਮੁੜ ਕੇ ਉਹ ਖਤਮ ਹੋ ਜਾਂਦੀ, ਫਿਰ ਇੱਧਰ ਪਨੀਰੀਆਂ ਤੇ ਫਿਰ ਆ ਜਾਂਦੇ ਜੀ।
ਬਈ ਉਹ ਦੇਖ ਰਿਹਾ ਤੁਸੀਂ ਆਪ ਹੀ ਲੇਬਰ ਦੇ ਨਾਲ ਬਰਾਬਰ ਕੰਮ ਕਰ ਰਹੇ ਹੋ, ਪਸੀਨਾ ਤੁਹਾਡੇ ਚਿਹਰੇ ਤੇ ਮੱਥੇ ਤੇ ਹੈਗਾ, ਕਿਸਾਨ ਮਿੱਟੀ ਨਾਲ ਮਿੱਟੀ ਹੁੰਦਾ, ਬਹੁਤ ਮਿਹਨਤ ਕਰਨੀ ਪੈਂਦੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਬਾਈ, ਜਦੋਂ ਸਟੇਜ ਦੇ ਉੱਤੇ ਸਨਮਾਨਿਤ ਕੀਤਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ, ਤੁਹਾਡਾ ਨਾਮ ਆਇਆ, ਉਹ ਚੀਜ਼ ਦਾ ਕਿੰਨਾ ਕੁ ਵਧੀਆ ਲੱਗਿਆ, ਖੁਸ਼ ਹੋਏ?
ਹਾਂਜੀ। ਬਹੁਤ ਖੁਸ਼ੀ ਸੀਗੀ ਜੀ, ਲੋਕਾਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਇੱਕ ਜ਼ੀਰੋ ਲੈਵਲ ਤੋਂ ਉੱਠਿਆ ਸੀਗਾ ਜੀ, ਜਮਾ ਵੀ ਘਰ ਖੜਿਆ ਵਾ ਸੀ ਜਿੱਥੋਂ ਕੰਮ ਸ਼ੁਰੂ ਹੋਇਆ, ਬਾਅਦ ਚ ਅੱਜ ਵਧੀਆ ਨਾਂ ਇਲਾਕੇ 'ਚ। ਹਾਂ, ਬਹੁਤ ਖੁਸ਼ੀ ਹੋਈ ਜੀ।
ਪੁਰਾਣਾ ਟਾਈਮ ਵੀ ਬਾਈ ਸਤਨਾਮ ਯਾਦ ਆਉਂਦਾ ਹੋਊਗਾ ਯਾਰ, ਜਦੋਂ ਠੀਕ ਹੈ ਭਾਈ ਝੋਨਾ ਲਾਇਆ, ਪਾਣੀ ਹੈ ਨਹੀਂ, ਆਹ ਹੈ ਨਹੀਂ।
ਹਾਂਜੀ, ਬਹੁਤ ਬੁਰਾ ਹਾਲ ਸੀ ਉਦੋਂ ਵੀ, ਲੇਬਰ ਨਹੀਂ ਘੁਲਦੇ ਸੀ ਉਦੋਂ, ਮੋਟਰ ਹੈ ਨਹੀਂ ਸੀਗੀ ਜੀ। ਚਾਹੇ ਤਾਂ ਨਰਮਾ ਨੁਰਮਾ ਹੁੰਦਾ ਸੀਗਾ, ਇਹਨੂੰ ਚਿੱਟੀ ਮੱਖੀ ਨਹੀਂ ਹੋਣ ਦਿੰਦੀ। ਮੁੜ ਕੇ ਮੂੰਗਫਲਾ ਲਾਉਣ ਲੱਗ ਗਏ, ਉਹਨੂੰ ਸਿਉਂਖ ਨਹੀਂ ਸੀ ਛੱਡਦੀ। ਬਸ ਮਸਾਂ ਹੀ ਰੋਟੀ ਪੱਕਦੀ ਸੀਗੀ। ਹਾਂਜੀ।
ਅੱਛਾ, ਹੁਣ ਜਦੋਂ ਦਾ ਤੁਸੀਂ ਇਹ ਪਨੀਰੀ ਵਾਲਾ ਕੰਮ ਸਟਾਰਟ ਕੀਤਾ ਹੈ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਆਉਂਦੇ ਆ ਪਨੀਰੀ ਲੈਣ ਵਾਸਤੇ?
ਹੁਣ ਤਾਂ ਜੀ ਮੰਨ ਕੇ ਚੱਲੋ ਬਹੁਤ ਦੂਰੋਂ ਦੂਰੋਂ ਤੱਕ ਆਉਂਦੇ ਆ, ਜਿੱਥੋਂ ਵੀ ਕਹਿ ਦੋ ਤੁਸੀਂ ਉੱਥੋਂ ਬੰਦਾ ਆਪਣੇ ਕੋਲੇ ਜਾਣਦਾ।
ਤਾਂ ਆਪਣੇ ਤਾਂ ਬਾਰਡਰ ਏਰੀਆ ਲੱਗਦਾ, ਹਰਿਆਣਾ ਰਾਜਸਥਾਨ ਵੀ ਨੇੜੇ ਹੈਗਾ।
ਵਾਧੂ ਆਉਂਦੇ ਜੀ ਮਿਰਚ ਟਮਾਟਰ ਦੀ ਪਨੀਰੀ ਲੈਣ ਬਹੁਤ ਦੂਰ ਦੂਰ ਤੋਂ ਜੀ। ਜਿਵੇਂ ਜਿਵੇਂ ਮੰਨ ਕੇ ਚੱਲੋ ਨਾਂ ਗਿਆ ਵੀ ਮੈਂ ਕੋਈ ਕਮਾਈ ਨਹੀਂ ਕੀਤੀ, ਬਸ ਮੈਂ ਨਾਂ ਹੀ ਬਣਾਇਆ ਇਹਦੇ 'ਚ। ਹਾਂ।
ਮਤਲਬ ਚੰਗੀ ਚੀਜ਼ ਤੁਹਾਡੇ ਇੱਥੋਂ ਬਣ ਕੇ, ਜਿਹੜਾ ਬੂਟਾ ਚੰਗਾ ਬਣ ਕੇ ਜਾਂਦਾ ਅੱਗੇ, ਜਿਹੜਾ ਕਿਸਾਨ ਬੀਜਦਾ ਉਹ ਵੀ ਚੰਗੀ ਕਮਾਈ ਕਰਦਾ।
ਹਾਂਜੀ। ਜੇ ਕੋਈ ਬੰਦਾ ਮੰਨ ਕੇ ਚੱਲੋ ਇੱਕ ਬੰਦਾ ਲੈ ਕੇ ਗਿਆ, ਉਹ ਦੂਜੀ ਵਾਰ ਚਾਰ ਬੰਦੇ ਨੂੰ ਨਾਲ ਲੈ ਕੇ ਆਇਆ ਵੀ ਚੀਜ਼ ਵਧੀਆ ਮਿਲਦੀ ਆ। ਆਹ ਚੱਕਰ ਐਂ ਚੱਲਿਆ ਕੰਮ ਜੀ। ਨਾ ਆਪਣਾ ਕੋਈ ਆਪਾਂ ਐਡ ਨਹੀਂ ਕੀਤੀ ਵੀ ਐਡ ਕਰ ਦੋ, ਐਂ ਕਰ ਦੋ, ਉਹ ਇਹਦੇ ਨੇ ਕੰਮ ਚੱਲਿਆ ਜੀ ਵਧੀਆ।
ਅੱਛਾ, ਹੁਣ ਕਿੰਨੇ ਘੰਟੇ ਆਪ ਇੱਥੇ ਮਿਹਨਤ ਕਰਦੇ ਹੋ ਖੇਤ 'ਚ?
ਇੱਥੇ ਤੜਕੋ ਆਏ ਨਹੀਂ, ਸ਼ਾਮ ਨੂੰ ਜਾਣਾ 8 ਵਜੇ। 8 ਕਈ ਵਾਰੀ ਜੇ ਲਾਈਟ ਲੇਟ ਆਵੇ ਤੇ 9-10 ਵੀ ਵੱਜ ਜਾਂਦੇ, ਕਿਉਂ ਰਾਤ ਨੂੰ ਪਾਣੀ ਪੂਣੀ ਦੇਣਾ ਪੈਂਦਾ। ਦਿਨੇ ਹੁਣ ਕੰਮ ਕਰੀ ਜਾਂਦੇ ਆ, ਭਾਰੇ ਨਹੀਂ ਚੱਲਣੇ।
ਮੁੱਖ ਮੰਤਰੀ ਸਾਹਿਬ ਨੂੰ ਮਿਲੇ ਹੋਵੋਗੇ, ਬੜਾ ਵਧੀਆ ਲੱਗਿਆ ਹੋਣਾ ਕਿ ਗੱਲਬਾਤ ਵੀ ਹੋਈ ਹੋਣੀ ਉਹਨਾਂ ਨਾਲ ਕੁਛ ਕੀ?
ਹਾਂਜੀ ਹਾਂਜੀ। ਹਾਂਜੀ, ਵਧੀਆ ਜੀ। ਉਹਨਾਂ ਕਿਹਾ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਵਧੀਆ ਰਹੇ।
ਅੱਛਾ, ਤੁਹਾਡੀ ਟੋਟਲ ਜ਼ਮੀਨ ਕਿੰਨੀ ਹੈਗੀ ਜਿਸ ਤੇ ਤੁਸੀਂ ਸਾਰੀ ਸਬਜ਼ੀ ਦੀ ਖੇਤੀ ਆਪ ਹੀ ਕਰਦੇ ਹੋ, ਬੀਜਦੇ ਵੀ ਹੋ?
ਹਾਂਜੀ, ਸਬਜ਼ੀ ਆਪ ਵੀ ਲਾਉਂਦੇ ਆ ਜੀ। ਮੰਨ ਕੇ ਚੱਲੋ 3 ਕਿੱਲੇ ਊਂ ਸਬਜ਼ੀ ਲਾ ਲੈਂਦੇ ਆ ਤੇ 2.5-3 ਕਿੱਲੇ ਆਪਣੇ ਆਪ ਪਨੀਰੀ ਚ ਹੁੰਦੇ ਆ ਜੀ।
ਤੇ ਉਹ 3 ਕਿੱਲੇ ਠੇਕੇ ਤੇ ਲਏ ਹੁੰਦੇ ਆ।
ਅੱਛਾ, ਤੇ ਬਾਈ ਇਹ ਫਿਰ ਇਹਦਾ ਰੇਟ ਕੀ ਹੁੰਦਾ?
ਹਾਂਜੀ।
ਪਰ ਬੂਟੇ ਦੇ ਹਿਸਾਬ ਨਾਲ ਹੁੰਦਾ ਜਾਂ 100 ਦੇ ਬੂਟੇ ਦੇ ਹਿਸਾਬ ਨਾਲ?
ਇਹ ਜਿਵੇਂ ਦੇਸੀ ਬੂਟਾ ਜੀ, ਉਹ ਤਾਂ 35-40 ਪੈਸੇ ਤੋਂ ਸ਼ੁਰੂ ਹੋ ਜਾਂਦਾ। ਜਿਵੇਂ ਜਿਵੇਂ ਹਾਈਬ੍ਰਿਡ ਮਹਿੰਗੇ ਵੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਵੀ ਆਹ ਵੀ ਮਹਿੰਗਾ, ਉਹ 80 ਪੈਸੇ 90 ਪੈਸੇ ਬੂਟਾ ਵਿਕਦਾ ਜੀ।
ਅੱਛਾ, ਹਾਈਬ੍ਰਿਡ ਦਾ ਤੇ ਵੱਧ ਕਿਹੜੇ ਲੋਕ ਕਿਹੜੀ ਚੀਜ਼ ਲਾ ਕੇ ਖੁਸ਼ ਹੈਗੇ ਆ, ਦੇਸੀ ਲਾਉਂਦੇ ਆ ਜਾਂ ਹਾਈਬ੍ਰਿਡ ਵਾਲੇ ਪਾਸੇ ਜਾਂਦੇ?
ਜਿਵੇਂ ਹੁਣ ਚੱਲੀ ਜਾਂਦਾ ਜੀ, ਹੁਣ ਤਾਂ ਦੇਸੀ ਲਾਉਂਦਾ ਹਰੇਕ, ਕਿਉਂ ਮੀਂਹ ਪੈ ਗਿਆ ਤਾਂ ਪਨੀਰੀ ਖਤਮ ਹੋ ਜਾਂਦੀ ਹੈ ਜੀ ਕਈ ਵਾਰੀ, ਤੇ ਅਗਲਾ ਦੇਸੀ ਭਾਲਦਾ। ਜਦੋਂ ਮੰਨ ਕੇ ਚੱਲੋ ਝੋਨੇ ਵੱਢ ਕੇ ਲਾਵਾਂਗੇ, ਉਦੋਂ ਹਰੇਕ ਹਾਈਬ੍ਰਿਡ, ਕਿਉਂ ਉਦੋਂ ਮੌਸਮ ਸਾਫ਼ ਹੋ ਜਾਂਦੀ, ਠੰਡ ਆ ਜਾਂਦੀ ਹੈ, ਇੱਕ ਹੁਣ ਗਰਮੀ ਦੀ ਦਿੱਕਤ ਆ, ਤੇ ਉਦੋਂ ਸਾਰਾ ਹਾਈਬ੍ਰਿਡ ਹੀ ਚੱਲਦਾ ਜੀ, ਉਦੋਂ ਮਹਿੰਗੇ ਬੂਟੇ ਚੱਲਦੇ ਜੀ।
ਅੱਛਾ, ਤੁਸੀਂ ਹਾਈਬ੍ਰਿਡ ਤੇ ਦੇਸੀ ਦੋਨੇ ਵੈਰਾਈਟੀਆਂ ਰੱਖੀਆਂ ਹੋਈਆਂ ਇਸ ਵਾਰ।
ਦੋਨੇ ਲਾਈਆਂ ਹੋਈਆਂ ਜੀ। ਹਾਂਜੀ
ਅੱਛਾ ਬਾਈ, ਕਹਿੰਦੇ ਜਦੋਂ ਪਿੰਡ ਦਾ ਨਾਂ ਹੋਵੇ, ਪਿੰਡ ਦੇ ਵੀ ਕੁਝ ਕਿਸਾਨ ਜਿਹੜੇ ਖੁਸ਼ ਹੁੰਦੇ ਆ, ਤੁਹਾਡੇ ਨਾਲ ਦੇ ਜਿਹੜੇ ਸਾਥੀ ਕਿਸਾਨ ਹੋਣੇ ਜਿਨ੍ਹਾਂ ਦੇ ਅੱਗੇ ਤੁਸੀਂ ਕੰਮ ਸ਼ੁਰੂ ਕੀਤਾ ਹੈ, ਜਦੋਂ ਅਵਾਰਡ ਲੈ ਕੇ ਆਏ ਹੋ, ਸਨਮਾਨਿਤ ਲੈ ਕੇ ਆਏ ਹੋ, ਉਹ ਕੀ ਕਹਿੰਦੇ ਉਸ ਤੋਂ ਬਾਅਦ?
ਹਾਂਜੀ ਹਾਂਜੀ ਹਾਂਜੀ। ਉਹ ਬਹੁਤ ਖੁਸ਼ੀ ਦਿੱਤੀ, ਬਹੁਤ ਵਧਾਈਆਂ ਦਿੱਤੀਆਂ ਉਹਨਾਂ ਨੇ, ਸਾਰੇ ਆਪਣੇ ਨਾਲ ਸਹਿਮਤ ਸੀਗੇ ਜੀ, ਤੇ ਬਾਕੀ ਮਿਹਨਤ ਨੂੰ ਅਗਲਾ ਸਲਾਮ ਹੁੰਦੀਆਂ ਹੀ ਆ।
ਅੱਛਾ, ਕਿਸਾਨਾਂ ਨੂੰ ਕੀ ਮੈਸੇਜ ਦੋਗੇ ਜੇ ਕੋਈ ਸ਼ੁਰੂਆਤ ਕਰਨੀ ਚਾਹੁੰਦਾ ਤੇ ਕਿੰਨੇ ਰਕਬੇ ਤੋਂ ਸ਼ੁਰੂ ਕਰੇ?
ਥੋੜ੍ਹੇ ਤੋਂ ਕਰ ਲਓ ਸ਼ੁਰੂ। ਮੈਂ ਹੁਣ ਜਦੋਂ ਸ਼ੁਰੂ ਕੀਤਾ ਸੀ, ਮੈਂ ਸਿਰਫ 2 ਕਨਾਲ ਤੋਂ ਸ਼ੁਰੂ ਕੀਤਾ ਸੀਗਾ ਜੀ, ਉਹ ਤੋਂ ਬਾਅਦ ਅੱਜ ਇੱਥੋਂ ਤੱਕ ਪਹੁੰਚਿਆ। ਪਰ ਐ ਨਹੀਂ ਜੀ ਆਪਾਂ ਪਹਿਲੇ ਦਿਨ ਹੀ ਕੰਮ ਵੱਡਾ ਕਰ ਲਈਏ, ਉਹ ਤਾਂ ਗਲਤ ਹੋ ਜਾਂਦਾ ਕੰਮ ਜੀ। ਤੇ ਹੌਲੀ ਹੌਲੀ ਵਧੀਆ ਨਾਂ ਬਣਿਆ ਜੀ। ਮਿਹਨਤ ਨੇ ਜੀ, ਕੋਈ ਸਬਜ਼ੀ ਲਾ ਲਓ, ਕੋਈ ਕੰਮ ਕਰ ਲਓ, ਮਿਹਨਤ ਨੇ ਕਾਮਯਾਬ ਹੋਣਾ।
ਸਟੇਟ ਅਵਾਰਡ ਮਿਲਿਆ, ਮੈਨੂੰ ਲੱਗਦਾ ਤੁਹਾਡੇ ਜ਼ਿਹਨ 'ਚ ਨਹੀਂ ਹੋਣਾ ਵੀ ਅਵਾਰਡ ਤੱਕ ਪਹੁੰਚਾਂਗੇ ਆਪਾਂ।
ਨਹੀਂ ਪਤਾ ਸੀ, ਨਹੀਂ ਪਤਾ ਸੀ।
ਮਿਹਨਤ ਦਾ ਮੁੱਲ।
ਹਾਂਜੀ, ਉਹ ਤਾਂ ਜਦ ਇੱਥੇ ਡਾਇਰੈਕਟਰ ਆਏ ਉਦੋਂ ਹੀ ਪਤਾ ਲੱਗਿਆ ਜੀ ਵੀ ਐਂ ਕਰਕੇ ਵੀ ਆਪਣਾ ਵੀ ਨਾਂ ਆ ਗਿਆ।
ਜੀ ਬਿਲਕੁਲ, ਇਹ ਸਤਨਾਮ ਸਿੰਘ ਆ ਬਾਈ ਜਿਹੜੇ ਪਨੀਰੀ ਦਾ ਕੰਮ ਕਰਦੇ ਆ, ਕਿਸਾਨ ਨੇ, ਛੋਟੇ ਕਿਸਾਨ ਆ। ਇਸ ਛੋਟੇ ਕਿਸਾਨ ਦੀ ਕਾਮਯਾਬੀ ਤੁਹਾਨੂੰ ਅਸੀਂ ਦਿਖਾਈ ਹੈ ਕਿ ਇਹਨਾਂ ਨੇ ਕਿੰਨੀ ਮਿਹਨਤ ਕੀਤੀ ਹੈ, ਝੋਨੇ ਤੇ ਕਣਕ ਦੇ ਫਸਲੀ ਚੱਕਰ ਚੋਂ ਬਾਹਰ ਨਿਕਲ ਕੇ ਪਨੀਰੀ ਦਾ ਲਾਉਣ ਦਾ ਕੰਮ ਸ਼ੁਰੂ ਕੀਤਾ। ਤਾਂ ਜਿਹਨਾਂ ਨੇ ਆਪਣੀ ਨਰਸਰੀ ਹੈਗੀ ਹੈ, ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਨਾਂ ਨੂੰ ਸਨਮਾਨਿਤ ਵੀ ਕਰ ਚੁੱਕਿਆ। ਉਮੀਦ ਕਰਦੇ ਹਾਂ ਹੋਰ ਵੀ ਕਿਸਾਨ ਅੱਗੇ ਆਉਣਗੇ ਤਾਂ ਕੋਈ ਨਾ ਕੋਈ ਜ਼ਰੂਰ ਇਸ ਤਰੀਕੇ ਦੀ ਪਹਿਲ ਕਰਨਗੇ ਤਾਂ ਕਿ ਕਿਸਾਨੀ ਖੁਸ਼ਹਾਲ ਰਹੇ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਬੁਰਜ ਰੋਡ, ਬਠਿੰਡਾ।